ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ, ਸੰਗਰੂਰ ਦੀ ਆਵਾਜ਼ ਕਹਿ ਕੀ ਰਹੀ ਹੈ ਇਸ ਵੇਲੇ?
ਡੁੱਬ ਚੁੱਕੀ ਕਿਸਮਤ ਜਿਹੜੀ ਹੈਗੀ ਹੈ, ਲੁੱਟ ਚੁੱਕੇ ਜਿਹੜਾ ਜਵਾਨੀ ਹੈ, ਜਿਹੜਾ ਦੇ ਜ਼ਿੰਮੇਵਾਰ ਸਾਰੇ ਦੇ ਸਾਰਾ ਸਿਸਟਮ ਹੈ ਪੋਲੀਟੀਕਲ, ਖਾਸ ਤੌਰ ਤੇ ਜੋ ਦਿਖਾਈ ਦਿੰਦਾ ਉਹਨਾਂ ਦੇ ਖਿਲਾਫ ਸੰਗਰੂਰ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ,
ਸੁਖਪਾਲ ਖਹਿਰਾ ਲੈ ਆਂਦਾ ਇਹਨਾਂ ਨੇ ਉੱਥੋਂ ਭੁਲੱਥ ਤੋਂ ਤੇ ਭੁਲੱਥ ਵਾਲੇ ਲੋਕਾਂ ਨੂੰ ਤਾਂ ਕੋਈ ਜਵਾਬਦੇਹੀ ਨਹੀਂ।
ਜੀ
ਵੈਸੇ ਤਾਂ ਚਲੋ ਜਿੱਤਣ ਜਿੱਤਣ ਦੀਆਂ ਗੱਲਾਂ ਤਾਂ ਬਾਅਦ ਦੀਆਂ। ਜਿਹੜਾ ਇੱਥੋਂ ਮੰਤਰੀ ਸੀਗਾ, ਜਿਹੜਾ ਡਿਜ਼ਰਵ ਕਰਦਾ ਸੀ, ਜਿਹਨੂੰ ਟਿਕਟ ਦਿੱਤੀ ਜਾਂਦੀ, ਉਹ ਜ਼ਿਆਦਾ ਉਹਨੂੰ ਟਿਕਟ ਨਾ ਦਿੰਦੇ, ਉਹਨੂੰ ਅਨੰਦਪੁਰ ਲਿਜਾਣ ਦੇ ਟਿਕਟ ਦੇਣ ਦਾ ਕੀ ਪਰਪਸ ਹੈ ਜੀ?
ਜੀ, ਜੀ, ਜੀ ਜੀ
ਕਿਉਂਕਿ ਚਿਹਰੇ ਭ੍ਰਿਸ਼ਟ ਔਰ ਗੰਦੇ ਹੈ। ਤੋ ਇਸ ਵਾਰ ਲੋਕ ਵੇਖਣਗੇ ਇਹਨਾਂ ਨੂੰ, ਕਿਉਂਕਿ ਅੱਗੇ ਹਰ ਵਾਰ ਇਹ ਫਰੈਂਡਲੀ ਖੇਡਾਂ ਖੇਡਦੇ ਆ ਇੱਕ ਦੂਜੇ ਨੂੰ, ਸਰਦਾਰ ਸਾਹਿਬ ਤੇ ਫਲਾਣੇ ਤੋਂ ਬਿਨਾਂ ਜਿਹੜਾ ਹੈਗਾ, ਕਿਉਂਕਿ ਰਿਸ਼ਤੇਦਾਰ ਨੇ।
ਜੀ
ਇਸ ਕਰਕੇ ਬੜੇ ਸਤਿਕਾਰਯੋਗ ਠੱਗ ਜਿਹੜੇ ਹੈਗੇ ਆ, ਜਿਹੜੇ ਲੁਟੇਰੇ ਪੰਜਾਬ ਦੇ ਇਕੱਠੇ ਆ, ਉਹਨਾਂ ਨੂੰ ਐਕਸਪੋਜ਼ ਕਰਨ ਵਾਸਤੇ ਜ਼ਿਲ੍ਹਾ ਸੰਗਰੂਰ ਤੋਂ ਇੱਕ ਮੁਹਿੰਮ ਜਿਹੜੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ,
ਸਾਰੀਆਂ ਜਿਹੜੀਆਂ ਮੌਜੂਦਾ ਪਾਰਟੀਆਂ ਹੈਗੀਆਂ, ਇਹਨਾਂ ਨੂੰ ਨਕਾਰਨ ਦੀ ਲੋੜ ਹੈ, ਆਜ਼ਾਦ ਲੋਕਾਂ ਨੂੰ ਜਿਹੜਾ ਮੌਕਾ ਦੇਣਾ ਚਾਹੀਦਾ। ਤੋ ਮੈਂ ਵਿਚਰ ਰਿਹਾ 6-7 ਮਹੀਨੇ ਤੋਂ ਬਿਲਕੁਲ।
ਜੀ।
ਇਹਨਾਂ ਨੇ ਤਾਂ ਟਿਕਟਾਂ ਲਈਆਂ ਪਹਿਲਾਂ, ਹੁਣ ਚਾਪਲੂਸੀਆਂ ਕਰਕੇ ਟਿਕਟਾਂ ਮਿਲੀਆਂ, ਪੈਸਾ ਖਰਚ ਕਰਕੇ ਟਿਕਟਾਂ ਮਿਲੀਆਂ, ਫਿਰ 2-5-4 ਕਰੋੜ ਰੁਪਈਆ ਲੈ ਕੇ ਵੀ ਆਏ ਹੋਣਗੇ ਇੱਥੇ ਲਾਉਣ ਵਾਸਤੇ, ਲੋਕਾਂ ਨੂੰ ਲੁਭਾਉਣ ਵਾਸਤੇ ਜਾਂ ਖਰੀਦਣ ਵਾਸਤੇ ਜਾਂ ਕੁਝ ਹੋਰ।
ਕੀ ਤੁਹਾਡੀ ਪਹੁੰਚ ਸੰਗਰੂਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੱਕ ਬਣ ਗਈ ਆ? ਤੁਹਾਡੀ ਮੁਹਿੰਮ ਜਿਹੜੀ ਆ ਉਹ ਕਿਵੇਂ ਚੱਲ ਰਹੀ?
ਇਹ ਸਾਰੇ ਹਲਕਿਆਂ ਦੇ ਵਿੱਚ ਵੀ ਇਸ ਟਾਈਮ ਜਿਹੜਾ ਹੈਗਾ ਮੇਰਾ ਕੋਈ ਜਿਵੇਂ ਕਹਿ ਸਕਦੇ ਹਾਂ ਵੀ ਉੱਥੇ ਤੱਕ ਪਹੁੰਚ ਨਹੀਂ ਹੋਈ, ਹੋਈ ਹੈ ਪਹੁੰਚ, ਪਰ ਜੇ ਆਪਾਂ ਇਹਨਾਂ ਦੇ ਹਿਸਾਬ ਨਾਲ ਕਹੀਏ ਤਾਂ ਫਿਰ ਤਾਂ ਮਤਲਬ ਮੈਂ ਪੰਜ ਪੈਸੇ ਵੀ ਨਹੀਂ ਹੋਊਂਗਾ ਸ਼ਾਇਦ ਇਹਨਾਂ ਦੇ ਸਾਹਮਣੇ ਖੜਾ।
ਜੀ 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 ਜੀ
ਪਰ ਮੇਰੇ ਨਾਲ ਸਟਰੈਂਥ ਜਿਹੜੀ ਸੱਚਾਈ ਦੀ ਖੜੀ ਹੈ। ਮੇਰੇ ਵਰਗੇ ਬੰਦੇ ਦੇ ਨਾਲ ਖੜਾ ਹੋਣਾ ਕੋਈ ਸੌਖੀ ਗੱਲ ਹੈ?
ਜੀ।
ਜਿਹੜਾ ਸਥਾਪਤੀ ਦੇ ਉਲਟ ਖੜਾ ਤੇ ਉਹਦੇ ਨਾਲ ਜਿਹੜੇ ਬੰਦੇ ਖੜਨਗੇ ਉਹ ਵੀ ਤਾਂ ਉਨੇ ਹੀ ਖਤਰੇ 'ਚ ਨੇ।
ਇਸ ਤਰ੍ਹਾਂ ਦੀਆਂ ਕਮੈਂਟ ਦੇਖਣ ਨੂੰ ਮਿਲਦੇ ਆ ਕਿ ਤੁਹਾਡੀ ਜਿਹੜੀ ਆਮਦ ਸੰਗਰੂਰ ਦੇ ਵਿੱਚ ਹੋਈ ਉਹ ਸਿਮਰਨਜੀਤ ਸਿੰਘ ਮਾਨ ਨੂੰ ਸਿਰਫ ਹਰਾਉਣ ਲਈ ਹੋਈ ਆ, ਇਹਦੇ ਬਾਰੇ ਕੀ ਸੋਚਦੇ ਹੋ?
ਮੈਂ ਤਾਂ ਕਿਸੇ ਨੂੰ ਘੱਟ ਨਹੀਂ ਤੋਲਦਾ। ਹੁਣ ਕੋਈ ਆਪਣੀ ਜਮ੍ਹਾਂ ਘਟਾਓ ਕਰੀ ਜਾਵੇ, ਉਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ। ਬਾਕੀ ਤਾਂ ਸਾਰੇ ਰਜਿਸਟਰਡ ਡਾਕੂ ਲੁਟੇਰੇ ਕਾਤਲ ਨੇ, ਤੇ ਇਹਨਾਂ ਦੇ ਕੱਪੜੇ ਤਾਂ ਲਾਹਵਾਂਗੇ ਟਿਕਾ ਕੇ ਆਪਾਂ।
ਹੂੰ
ਇਸ ਕਰਕੇ ਮੈਂ ਤਾਂ ਸਭ ਨੂੰ ਤੋਲਦਾ ਬਰਾਬਰ।
ਹੂੰ ਘੱਟ ਨਹੀਂ ਤੋਲਦੇ।
ਹੁਣ ਕਿਉਂ ਘੱਟ ਤੋਲਣਾ?
ਸਤਿ ਸ਼੍ਰੀ ਅਕਾਲ ਜੀ, ਆਊਟਰੀਚ ਮੀਡੀਆ ਦੇ ਨਾਲ ਤੁਸੀਂ ਜੁੜੇ ਹੋਏ, ਮੈਂ gurnamsinghbilga। ਲੋਕ ਸਭਾ ਚੋਣਾਂ ਦਾ ਆਗਾਜ਼ ਹੁੰਦਿਆਂ ਹੀ ਜ਼ਿਲ੍ਹਾ ਸੰਗਰੂਰ ਦੀ ਲੋਕ ਸਭਾ ਸੀਟ ਹੌਟ ਸੀਟ ਬਣ ਗਈ ਹੈ, ਕਿਉਂਕਿ ਸਥਾਪਤੀ ਪਾਰਟੀਆਂ ਨੇ ਇੱਥੋਂ ਬਾਗੀ ਤੇਵਰਾਂ ਦੇ ਦੋ ਕੈਂਡੀਡੇਟ ਉਤਾਰੇ ਨੇ, ਜਿਨ੍ਹਾਂ ਵਿੱਚ ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਤੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਇਹਨਾਂ ਤੋਂ ਬਿਨਾਂ ਪਿਛਲੇ 7-8 ਮਹੀਨਿਆਂ ਦੇ ਵਿੱਚ ਇੱਕ ਆਵਾਜ਼ ਸੰਗਰੂਰ ਦੀਆਂ ਸੱਥਾਂ ਵਿੱਚ ਗੂੰਜ ਰਹੀ ਆ ਸਰਦਾਰ ਬਲਵਿੰਦਰ ਸਿੰਘ ਸੇਖੋਂ, ਸਾਬਕਾ ਡੀਐਸਪੀ ਦੀ। ਉਹ ਵੀ ਇਸ ਵਾਰ ਇੱਥੋਂ ਕਿਸਮਤ ਅਜਮਾ ਰਹੇ ਨੇ। ਕਰਦੇ ਉਹਨਾਂ ਨਾਲ ਗੱਲਾਂ ਬਾਤਾਂ ਕਿ ਸੰਗਰੂਰ ਜ਼ਿਲ੍ਹੇ ਦੀਆਂ ਗਲੀਆਂ ਰਾਹਾਂ ਦੀਆਂ ਆਵਾਜ਼ਾਂ ਕੀ ਕਹਿ ਰਹੀਆਂ ਨੇ। ਸੇਖੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੇਖੋਂ ਸਾਹਿਬ, ਬੜਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਸੰਗਰੂਰ ਦੇ ਲੋਕਾਂ 'ਚ ਵਿਚਰਦਿਆਂ ਨੂੰ।
ਇਸ ਖਿੱਤੇ ਦੇ ਲੋਕ ਬਾਗੀ ਤੇਵਰਾਂ ਨੇ ਤੇ ਬਾਗੀ ਤੇਵਰਾਂ ਵਾਲੇ ਲੀਡਰਾਂ ਨੂੰ ਹੀ ਪਸੰਦ ਕਰਦੇ ਨੇ। ਸਥਾਪਤੀ ਪਾਰਟੀਆਂ ਦੇ ਦੋ ਲੀਡਰ ਇਸ ਵਕਤ ਇਸ ਚੋਣ ਤੋਂ ਲੜ ਰਹੇ ਨੇ। ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ, ਸੰਗਰੂਰ ਦੀ ਆਵਾਜ਼ ਕਹਿ ਕੀ ਰਹੀ ਹੈ ਇਸ ਵੇਲੇ?
ਦੇਖੋ, ਤੁਸੀਂ ਜ਼ਿਕਰ ਕੀਤਾ ਸੀ ਕਿ ਮੈਂ ਇੱਥੋਂ ਕਿਸਮਤ ਅਜਮਾ ਰਿਹਾ ਹਾਂ। ਮੈਂ ਪੰਜਾਬ ਦੀ ਡੁੱਬ ਚੁੱਕੀ ਕਿਸਮਤ ਜਿਹੜੀ ਹੈਗੀ ਹੈ, ਲੁੱਟ ਚੁੱਕੇ ਜਿਹੜਾ ਜਵਾਨੀ ਹੈ, ਜਿਹੜਾ ਦੇ ਜ਼ਿੰਮੇਵਾਰ ਸਾਰੇ ਦਾ ਸਾਰਾ ਸਿਸਟਮ ਹੈ ਪੋਲੀਟੀਕਲ, ਖਾਸ ਤੌਰ ਤੇ ਜੋ ਦਿਖਾਈ ਦਿੰਦਾ, ਉਹਨਾਂ ਦੇ ਖਿਲਾਫ ਸੰਗਰੂਰ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਸਮਤ ਵਾਲੀਆਂ ਗੱਲਾਂ ਤਾਂ ਛੱਡੋ, ਕਿਸਮਤਾਂ ਜੋ ਹਾਲਾਤ ਬਣਾਏ ਹੋਏ ਅੱਜ, ਜੇ ਆਪਾਂ ਨੂੰ ਇੱਥੇ ਕਿਸਮਤਾਂ ਅਜਮਾਉਣਾ ਕਹਾਂਗੇ, ਮੈਨੂੰ ਤਾਂ ਗੱਲ ਬਹੁਤ ਨੀਵੇਂ ਪੱਧਰ ਦੀ ਲੱਗਦੀ ਹੈ। ਮੈਂ ਤਾਂ ਇੱਕ ਆਵਾਜ਼ ਜਿਹੜਾ ਹੈਗਾ ਬਣਨ ਦੀ ਕੋਸ਼ਿਸ਼ ਕਰ ਰਿਹਾ ਉਸ ਧਿਰ ਦੀ, ਜਿਹੜੀ ਧਿਰ ਜਿਹੜੀ ਹੈ ਬੁਰੀ ਤਰੀਕੇ ਨਾਲ ਲਤਾੜੀ ਜਾ ਚੁੱਕੀ ਹੈਗੀ ਹੈ। ਤੇ ਇਹ ਜਿਹੜੇ ਰਜਿਸਟਰਡ ਠੱਗ ਨੇ, ਰਜਿਸਟਰਡ ਸਮਗਲਰ ਨੇ ਚਿੱਟੇ ਦੇ, ਠੀਕ ਹੈ, ਇਹ ਲੋਕ ਜਿਹੜੇ ਹੈਗੇ ਰਜਿਸਟਰਡ ਜਿਹੜੇ ਨੌਜਵਾਨੀ ਦੇ ਖੂਨ ਦੇ ਠੇਕੇਦਾਰ ਨੇ, ਉਹ ਲੋਕ ਜਿਹੜੇ ਹੈਗੇ ਆ ਹਮੇਸ਼ਾ ਰੂਪ ਬਦਲ ਕੇ, ਚਿਹਰੇ ਬਦਲ ਕੇ ਜਿਹੜੇ ਹੈਗੇ ਆ ਰਾਜਨੀਤੀ ਕਰਨ ਆਉਂਦੇ ਆ। ਅੱਜ ਇਹ ਸੁਖਪਾਲ ਖਹਿਰਾ ਲੈ ਆਂਦਾ ਇਹਨਾਂ ਨੇ ਉੱਥੋਂ ਭੁਲੱਥ ਤੋਂ। ਭੁਲੱਥ ਵਾਲੇ ਲੋਕਾਂ ਨੂੰ ਤਾਂ ਕੋਈ ਜਵਾਬਦੇਹੀ ਨਹੀਂ। ਵੈਸੇ ਤਾਂ ਚਲੋ ਜਿੱਤਣ ਜਿੱਤਣ ਦੀਆਂ ਗੱਲਾਂ ਤਾਂ ਬਾਅਦ ਦੀਆਂ, ਪਰ ਜੇ ਇਹ ਹੋਵੇ ਤਾਂ ਉਹ ਲੋਕਾਂ ਦਾ ਕੀ ਜਵਾਬਦੇਹੀ ਹੋਊਗੀ? ਠੀਕ ਹੈ। ਫਿਰ ਦੂਜੀ ਗੱਲ ਹੈ ਕਿ ਜਿਹੜਾ ਇੱਥੋਂ ਐਮਐਲਏ ਸੀਗਾ, ਜਿਹੜਾ ਇੱਥੋਂ ਮੰਤਰੀ ਸੀਗਾ, ਜਿਹੜਾ ਡਿਜ਼ਰਵ ਕਰਦਾ ਸੀ, ਜਿਹਨੂੰ ਟਿਕਟ ਦਿੱਤੀ ਜਾਂਦੀ, ਉਹ ਜ਼ਿਆਦਾ ਉਹਨੂੰ ਟਿਕਟ ਨਾ ਦਿੰਦੇ, ਉਹਨੂੰ ਅਨੰਦਪੁਰ ਲਿਜਾਣ ਦੇ ਟਿਕਟ ਦੇਣ ਦਾ ਕੀ ਪਰਪਸ ਹੈ ਜੀ? ਕਿਉਂਕਿ ਚਿਹਰੇ ਭ੍ਰਿਸ਼ਟ ਔਰ ਗੰਦੇ ਆ, ਆਪਦੇ ਏਰੀਏ 'ਚ ਲੋਕ ਪਛਾਣ ਲੈਂਦੇ ਆ, ਦੂਜੇ ਪਾਸੇ ਲਿਜਾ ਕੇ ਵਿਖਾ ਦਿੰਦੇ। ਤੋ ਇਸ ਕਰਕੇ ਇਹ ਸਾਰੀ ਖੇਡ ਜਿਹੜੀ ਹੈਗੀ ਹੈ, ਇਹ ਲੋਕ ਹੁਣ ਸਮਝਦੇ ਹੈਗੇ ਆ। ਲੋਕ ਤਾਂ ਪੰਜਾਬ ਦੇ ਹੀ ਸਮਝਦੇ ਆ, ਨਹੀਂ ਤਾਂ 92 ਸੀਟਾਂ ਨਾ ਦਿੰਦੇ। ਪਰ ਹੁਣ ਤਾਂ ਜਿਹੜਾ ਸੰਗਰੂਰ ਹੈ, ਇਹ ਸਾਡੇ ਵਰਗੇ ਲੋਕਾਂ ਨੇ ਵੀ ਇਧਰ ਅਟਰੈਕਸ਼ਨ ਤਾਂ ਹੀ ਹੋਈ ਹੈ। ਇਹ ਲੋਕਾਂ ਦੇ ਵਿੱਚ ਇੱਕ ਵਿਜ਼ਨਰੀ ਮੈਗਨੈਟਿਕ ਫੀਲਡ ਹੈ ਜਿਹੜੀ ਪਛਾਣਦੀ ਹੈ, ਨਸਲ ਪਛਾਣਦੀ ਲੋਕਾਂ ਦੀ, ਉਹ ਜਵਾਬ ਦੇਣਾ ਵੀ ਜਾਣਦੇ। ਇਸ ਕਰਕੇ ਇਹ ਨਸਲਾਂ ਜਿਹੜੀਆਂ ਹੁਣ ਦੁਬਾਰਾ ਠੱਗੀ ਮਾਰਨ ਵਾਸਤੇ ਨਵੇਂ ਚਿਹਰੇ, ਵੱਡੇ ਚਿਹਰੇ ਬਣ ਕੇ ਆਈਆਂ ਹੋਈਆਂ। ਵੱਡੇ ਚਿਹਰੇ ਨਹੀਂ, ਇਹ ਕਰਪਟ ਰਜਿਸਟਰਡ ਠੱਗ ਔਰ ਸਮਗਲਰ ਲੋਕ ਨੇ, ਜਿਨ੍ਹਾਂ ਦਾ ਜੱਗ ਜ਼ਾਹਰ ਹੋ ਚੁੱਕਿਆ ਸਾਰਾ ਕੁਝ, ਟਿਕਟ ਦੇ ਨੰਗ। ਤੋਂ ਇਸ ਵਾਰ ਲੋਕ ਵੇਖਣਗੇ ਇਹਨਾਂ ਨੂੰ, ਕਿਉਂਕਿ ਅੱਗੇ ਹਰ ਵਾਰ ਇਹ ਫਰੈਂਡਲੀ ਖੇਡਾਂ ਖੇਡਦੇ ਇੱਕ ਦੂਜੇ ਨੂੰ ਸਰਦਾਰ ਸਾਹਿਬ ਤੇ ਫਲਾਣੇ ਤੋਂ ਬਿਨਾਂ ਜਿਹੜਾ ਹੈਗਾ, ਕਿਉਂਕਿ ਰਿਸ਼ਤੇਦਾਰ ਨੇ, ਕਿਸੇ ਨੇ ਕਿਸੇ ਨੂੰ ਧੀ ਦਿੱਤੀ ਹੈ, ਕਿਸੇ ਨੇ ਕਿਸੇ ਦੇ ਪੁੱਤ ਵਿਆਹਿਆ ਹੋਇਆ, ਠੀਕ ਹੈ, ਆਹ ਤਾਂ ਕੁਝ ਹੈਗਾ ਇਹ। ਇਸ ਕਰਕੇ ਬੜੇ ਸਤਿਕਾਰਯੋਗ ਠੱਗ ਜਿਹੜੇ ਹੈਗੇ ਆ, ਜਿਹੜੇ ਲੁਟੇਰੇ ਪੰਜਾਬ ਦੇ ਇਕੱਠੇ ਆ, ਉਹਨਾਂ ਨੂੰ ਐਕਸਪੋਜ਼ ਕਰਨ ਵਾਸਤੇ ਜ਼ਿਲ੍ਹਾ ਸੰਗਰੂਰ ਤੋਂ ਇੱਕ ਮੁਹਿੰਮ ਜਿਹੜੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ ਇਹ ਮੁਹਿੰਮ ਜਿਹੜੀ ਹੈ ਆਗਾਜ਼ ਜਾਵੇ। ਇਸ ਵਾਰ ਸਾਰੀਆਂ ਜਿਹੜੀਆਂ ਮੌਜੂਦਾ ਪਾਰਟੀਆਂ ਹੈਗੀਆਂ, ਇਹਨਾਂ ਨੂੰ ਨਕਾਰਨ ਦੀ ਲੋੜ ਹੈ। ਆਜ਼ਾਦ ਲੋਕਾਂ ਨੂੰ ਜਿਹੜਾ ਮੌਕਾ ਦੇਣਾ ਚਾਹੀਦਾ, ਸਾਰੇ ਪੰਜਾਬ 'ਚ ਦੇਣਾ ਚਾਹੀਦਾ, ਇਕੱਲੇ ਮੈਂ ਇੱਥੋਂ ਦੀ ਗੱਲ ਨਹੀਂ ਕਰਦਾ। ਤਾਂ ਮੈਂ ਵਿਚਰ ਰਿਹਾ 6-7 ਮਹੀਨੇ ਤੋਂ ਬਿਲਕੁਲ। ਇਹਨਾਂ ਨੇ ਤਾਂ ਟਿਕਟਾਂ ਲਈਆਂ ਪਹਿਲਾਂ, ਹੁਣ ਚਾਪਲੂਸੀਆਂ ਕਰਕੇ ਟਿਕਟਾਂ ਮਿਲੀਆਂ, ਪੈਸਾ ਖਰਚ ਕਰਕੇ ਟਿਕਟਾਂ ਮਿਲੀਆਂ, ਫਿਰ 2, 5, 4 ਕਰੋੜ ਰੁਪਈਆ ਲੈ ਕੇ ਵੀ ਆਏ ਹੋਣਗੇ ਇੱਥੇ ਲਾਉਣ ਵਾਸਤੇ, ਲੋਕਾਂ ਨੂੰ ਲੁਭਾਉਣ ਵਾਸਤੇ ਜਾਂ ਖਰੀਦਣ ਵਾਸਤੇ ਜਾਂ ਕੁਝ ਹੋਰ। ਇਸ ਕਰਕੇ ਜਿਹੜਾ ਹੈਗਾ ਇਹ ਰਜਿਸਟਰਡ ਜਿਹੜੇ ਲੋਕ ਨੇ, ਇਹ ਵਪਾਰੀ, ਇਹਨਾਂ ਤੋਂ ਆਪਾਂ ਪੰਜਾਬ ਦੇ ਭਲੇ ਦੀ ਜੇ ਉਮੀਦ ਰੱਖੀਏ ਤਾਂ ਉਹ ਬਿਲਕੁਲ ਸਾਡੀ ਜਿਹੜੀ ਹੈਗੀ ਆ ਉਹ ਘੱਟ ਬੁੱਧੀ ਦੀ ਨਿਸ਼ਾਨੀ ਹੋਊਗੀ ਜੀ।
ਸੇਖੋਂ ਸਾਹਿਬ, ਜਿਵੇਂ ਕਿ ਸਥਾਪਤੀ ਪਾਰਟੀਆਂ ਦੇ ਇਹ ਲੀਡਰ ਨੇ, ਵੱਖ-ਵੱਖ ਪਾਰਟੀਆਂ ਦੇ ਜੇ ਆਪਾਂ ਵੱਡੇ ਢਾਂਚੇ ਤੇ ਦੇਖੀਏ, ਉਹਨਾਂ ਦਾ ਕੇਡਰ ਦੇਖੀਏ, ਬੂਥ ਪੱਧਰ ਤੱਕ ਉਹਨਾਂ ਦੇ ਵਰਕਰ ਬੈਠੇ ਦੇਖੀਏ, ਉੱਥੇ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ ਕਿ 9 ਲੋਕ ਸਭਾ ਹਲਕਾ ਬਹੁਤ ਵੱਡਾ, 9 ਵਿਧਾਨ ਸਭਾ ਹਲਕੇ ਨੇ, ਕੀ ਤੁਹਾਡੀ ਪਹੁੰਚ ਸੰਗਰੂਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੱਕ ਬਣ ਗਈ ਆ? ਤੁਹਾਡੀ ਮੁਹਿੰਮ ਜਿਹੜੀ ਆ ਉਹ ਕਿਵੇਂ ਚੱਲ ਰਹੀ ਹੈ?
ਦੇਖੋ, ਮੇਰੀ ਮੁਹਿੰਮ ਮੇਨਲੀ ਤਾਂ ਸੋਸ਼ਲ ਮੀਡੀਆ ਹੈ।
ਜੀ।
ਆਪਣੀ ਸਮਰੱਥਾ ਮੁਤਾਬਕ ਕੁਝ ਟੀਮ ਜਿਹੜੀ ਹੈਗੀ ਹੈ ਸੰਗਰੂਰ 'ਚ ਲੋਕ ਇਕੱਠੇ ਹੋਏ ਆ, ਬਰਨਾਲੇ 'ਚ ਵੀ ਮਿਲੇ ਆ। ਇਹ ਨਹੀਂ ਹੈ ਕਿ ਸਾਰੇ ਹਲਕਿਆਂ ਦੇ ਵਿੱਚ ਵੀ ਇਸ ਟਾਈਮ ਜਿਹੜਾ ਹੈਗਾ ਮੇਰਾ ਕੋਈ ਜਿਵੇਂ ਕਹਿ ਸਕਦੇ ਹਾਂ ਵੀ ਉੱਥੇ ਤੱਕ ਪਹੁੰਚ ਨਹੀਂ ਹੋਈ, ਹੋਈ ਹੈ ਪਹੁੰਚ, ਪਰ ਜੇ ਆਪਾਂ ਇਹਨਾਂ ਦੇ ਹਿਸਾਬ ਨਾਲ ਕਹੀਏ ਤਾਂ ਫਿਰ ਤਾਂ ਮਤਲਬ ਮੈਂ ਪੰਜ ਪੈਸੇ ਵੀ ਨਹੀਂ ਹੋਊਂਗਾ ਸ਼ਾਇਦ ਇਹਨਾਂ ਦੇ ਸਾਹਮਣੇ ਖੜਾ। ਪਰ ਮੇਰੇ ਨਾਲ ਸਟਰੈਂਥ ਜਿਹੜੀ ਸੱਚਾਈ ਦੀ ਖੜੀ ਹੈ, ਲੋਕਾਂ ਦੇ ਉਜੜੇ ਹੋਏ ਜਿਹੜੇ ਘਰ ਹੈ, ਬੱਚੇ ਹੈ, ਜ਼ਮੀਨਾਂ ਜਿਹੜੀਆਂ ਦਿਖਾਈ ਦਿੰਦੀਆਂ, ਜੋ ਪੰਜਾਬ ਸਟੇਟ ਦੀ ਹਾਲਤ ਹੈ, ਉਹ ਅੱਜ ਜਿਹੜਾ ਹੈਗਾ ਉਹਨਾਂ ਲੋਕਾਂ ਦੀ ਤਕਲੀਫ ਜਿਹੜੀ ਹੈਗੀ ਉਹ ਮੇਰੀ ਸਟਰੈਂਥ ਹੈ।
ਜੀ।
ਮੈਂ ਜ਼ਿਆਦਾ ਵਰਕ ਜਿਹੜਾ ਸੰਗਰੂਰ ਦੇ ਆਲੇ ਦੁਆਲੇ ਕਰ ਰਿਹਾ, ਕਿਉਂਕਿ ਮੇਰੀ ਸਮਰੱਥਾ ਮੁਤਾਬਕ ਹੁਣ ਮੈਂ ਇਕੱਲਾ ਬੰਦਾ ਕਿੱਥੇ ਕਿੱਥੇ ਜਾ ਸਕਦਾ।
ਜੀ। ਜੀ।
ਇਹਨਾਂ ਦਾ ਤਾਂ ਨੈਟਵਰਕ ਹੈ, ਮੇਰੇ ਨਾਲ ਤਾਂ ਇੱਥੋਂ ਦੇ ਕੁਝ ਜਿਹੜਾ ਇੱਕ ਟੀਮ ਸੀਗੀ, ਅੱਜ ਉਹ ਵੱਡੀ ਹੁੰਦੀ ਜਾ ਰਹੀ ਹੈ ਬੇਸ਼ੱਕ ਦੀ, ਉਹ ਆਪਣਾ ਸਾਰਾ ਕੁਝ ਛੱਡ ਕੇ ਅੱਜ ਮੇਰੇ ਨਾਲ ਤੁਰੇ ਹੈ।
ਜੀ।
ਮੇਰੇ ਵਰਗੇ ਬੰਦੇ ਦੇ ਨਾਲ ਖੜਾ ਹੋਣਾ ਕੋਈ ਸੌਖੀ ਗੱਲ ਹੈ?
ਜੀ।
ਜਿਹੜਾ ਸਥਾਪਤੀ ਦੇ ਉਲਟ ਖੜਾ ਹੈ ਤੇ ਉਹਦੇ ਨਾਲ ਜਿਹੜੇ ਬੰਦੇ ਖੜਨਗੇ ਉਹ ਵੀ ਤਾਂ ਉਨੇ ਹੀ ਖਤਰੇ 'ਚ ਨੇ।
ਜੀ।
ਇਸ ਦੇ ਬਾਵਜੂਦ ਵੀ ਕੁਝ ਲੋਕ ਓਪਨ ਹੋ ਕੇ ਵੀ ਜਿਹੜੇ ਕਰ ਰਹੇ ਆ, ਪਰ ਮੈਂ ਸਮਝਦਾ ਕਿ ਜਿਹੜੀ ਆਵਾਜ਼ ਅੰਦਰ ਤੱਕ ਗਈ ਹੋਈ ਹੈ, ਇਹਦੇ ਰਿਜ਼ਲਟ ਜਿਹੜੇ ਹੈਗੇ ਦਿਖਾਈ ਤਾਂ ਦੇਣਗੇ 4 ਤਰੀਕ ਨੂੰ ਹੀ।
ਜੀ।
ਪਰ ਮੈਂ ਉਮੀਦ ਕਰਦਾ ਕਿ ਜਿੰਨਾ ਮੈਂ ਵੱਧ ਤੋਂ ਵੱਧ ਸੰਗਰੂਰ ਏਰੀਆ ਜਾਂ ਇਹਦੇ ਪਿੰਡਾਂ 'ਚ ਕੋਸ਼ਿਸ਼ ਕੀਤੀ ਹੈ ਪਹੁੰਚਣ ਦੀ, ਤਾਂ ਇੱਥੋਂ ਰਿਜ਼ਲਟ ਦੂਸਰਿਆਂ ਨਾਲੋਂ ਸ਼ਾਇਦ ਬੈਟਰ ਆਵੇ, ਕਿਉਂਕਿ ਆਫਟਰ ਆਲ ਜਿੱਥੇ ਤੁਸੀਂ ਪਹੁੰਚਦੇ ਹੋ, ਜੇ ਆਵਾਜ਼ ਹੀ ਲੋਕਾਂ ਤੱਕ ਨਾ ਪਹੁੰਚੇ ਤਾਂ ਫਿਰ ਕੀ ਕੀਤਾ ਜਾ ਸਕਦਾ?
ਜੀ।
ਸੋ ਇਸ ਕਰਕੇ ਮੈਂ ਕੋਸ਼ਿਸ਼ ਆਪਣੀ ਕਰ ਰਿਹਾ, ਮਹੀਨਾ ਅਜੇ ਬਾਕੀ ਹੈ, ਆਪਣੀ ਸਮਰੱਥਾ ਮੁਤਾਬਕ। ਨਾ ਸਾਡੇ ਕੋਲ ਇਹੋ ਜਿਹੇ ਕੋਈ ਫਾਈਨਾਂਸਸ ਹੈਗੇ ਆ।
ਜੀ।
ਮੈਂ ਤਾਂ ਆਉਣ ਵਾਲੇ ਸਮੇਂ ਵਿੱਚ ਅਪੀਲ ਵੀ ਕਰਨੀ ਹੈ ਲੋਕਾਂ ਨੂੰ, ਕੋਈ 10-20 ਰੁਪਏ ਦੀ ਮਦਦ ਜਿਹੜੀ ਹੈਗੀ ਅਕਾਊਂਟ ਜਾਰੀ ਕਰਾਂਗੇ ਅਸੀਂ।
ਜੀ।
ਇੰਨਾ ਤਾਂ ਸਾਨੂੰ ਚਾਹੀਦਾ ਨਹੀਂ ਕਿ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰਨੀਆਂ ਅਸੀਂ, ਜਾਂ 10, 20, 50 ਰੁਪਏ ਦੀ ਕੋਈ ਮਦਦ ਜਿਹੜੀ ਹੈਗੀ ਹੈ ਉਹ ਵੀ ਸਾਨੂੰ ਜਿਹੜੀ ਬਹੁਤ ਵੱਡੀ ਹੋਊਗੀ ਇਸ ਇਲੈਕਸ਼ਨ ਨੂੰ ਲੜਨ ਵਾਸਤੇ, ਕਿਉਂਕਿ ਸੋਸ਼ਲ ਮੀਡੀਆ ਤੇ ਜੋ ਅੱਜ ਕੱਲ੍ਹ ਖਰਚਾ ਜਾਂ ਹੋਰ ਇਸ਼ਤਿਹਾਰਬਾਜ਼ੀਆਂ ਦਾ ਜਾਂ ਮੁਕਾਬਲਾ ਇਹਨਾਂ ਦਾ ਕਰਨਾ ਮੇਰੇ ਇਕੱਲੇ ਦੇ ਵੱਸ ਦਾ ਰੋਗ ਤਾਂ ਨਹੀਂ ਹੈ, ਪਰ ਜਿੰਨਾ ਲੋਕਾਂ ਦਾ ਸਹਿਯੋਗ ਮਿਲੂਗਾ ਜਾਂ ਜਿੰਨਾ ਅਕਾਲ ਪੁਰਖ ਦੀ ਕਿਰਪਾ ਨਾਲ ਜਿਹੜਾ ਕੋਈ ਇਸ ਤਰ੍ਹਾਂ ਦੀ ਮੁਹਿੰਮ ਉੱਠਦੀ ਹੁੰਦੀ, ਉਦੋਂ ਇੱਕ ਪਰਮਾਤਮਾ ਦਾ ਆਸ਼ੀਰਵਾਦ ਵੀ ਤੁਹਾਡੇ ਨਾਲ ਹੁੰਦਾ।
ਜੀ। ਜੀ। ਤੁਸੀਂ ਸੇਖੋਂ ਸਾਹਿਬ ਸੋਸ਼ਲ ਮੀਡੀਆ ਦੀ ਗੱਲ ਕੀਤੀ, ਜੋ ਸੋਸ਼ਲ ਮੀਡੀਆ ਤੇ ਨਿਗਾਹ ਮਾਰਦੇ ਆ ਤਾਂ ਕਈ ਇਸ ਤਰ੍ਹਾਂ ਦੀਆਂ ਕਮੈਂਟ ਦੇਖਣ ਨੂੰ ਮਿਲਦੇ ਆ ਕਿ ਤੁਹਾਡੀ ਜਿਹੜੀ ਆਮਦ ਸੰਗਰੂਰ ਦੇ ਵਿੱਚ ਹੋਈ ਉਹ ਸਿਮਰਨਜੀਤ ਸਿੰਘ ਮਾਨ ਨੂੰ ਸਿਰਫ ਹਟਾਉਣ ਲਈ ਹੋਈ ਆ। ਇਹਦੇ ਬਾਰੇ ਕੀ ਸੋਚਦੇ ਹੋ?
ਨਹੀਂ, ਦੇਖੋ, ਕਿਸੇ ਨੇ ਤਾਂ ਹਾਰਨਾ ਹੀ ਹੈ। ਦੇਖੋ, ਇਹ ਸਾਰੇ, ਮੈਂ ਤਾਂ ਕਿਸੇ ਨੂੰ ਘੱਟ ਨਹੀਂ ਤੋਲਦਾ। ਹੁਣ ਕੋਈ ਆਪਣੀ ਜਮ੍ਹਾਂ ਘਟਾਓ ਕਰੀ ਜਾਵੇ, ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਮੈਨੂੰ ਤਾਂ ਮੀਤ ਹੇਰ ਨਾਲ ਵੀ ਉਦੋਂ ਵੱਡੀ ਪ੍ਰੋਬਲਮ ਹੈ, ਸੁਖਪਾਲ ਖਹਿਰੇ ਨਾਲ ਵੀ ਬਹੁਤ ਵੱਡੀ ਪ੍ਰੋਬਲਮ ਹੈ, ਜਿਹੜਾ ਕੋਈ ਬੀਜੇਪੀ ਦਾ ਆਊਗਾ ਉਹਨੂੰ ਵੀ ਦੇਖ ਲਾਂਗੇ, ਸਿਮਰਨਜੀਤ ਸਿੰਘ ਮਾਨ ਵੀ ਹੈਗਾ।
ਜੀ।
ਹਾਂ, ਅਕਾਲੀ ਦਲ ਦਾ ਚਲੋ ਜਿਹੜਾ ਬੇੜਾ ਗਰਕ ਤਾਂ ਹੋਇਆ ਹੋਇਆ, ਪਰ ਜਿਹੜਾ ਉਹਦਾ ਕੈਂਡੀਡੇਟ ਹੈਗਾ ਉਹਦੇ ਬਾਰੇ ਸ਼ਾਇਦ ਕੋਈ ਬਹੁਤਾ ਉਹਦੇ ਖਿਲਾਫ ਬੋਲਣ ਵਾਸਤੇ ਕੁਝ ਹੈ ਨਹੀਂਗਾ।
ਜੀ।
ਠੀਕ ਹੈ, ਜੇ ਆਪਾਂ ਉਵੇਂ ਗੱਲ ਕਰਨਾ ਹੋਵੇ। ਬਾਕੀ ਤਾਂ ਸਾਰੇ ਰਜਿਸਟਰਡ ਡਾਕੂ, ਲੁਟੇਰੇ, ਕਾਤਲ ਨੇ, ਤੇ ਇਹਨਾਂ ਦੇ ਕੱਪੜੇ ਤਾਂ ਲਾਹਵਾਂਗੇ ਟਿਕਾ ਕੇ ਆਪਾਂ। ਇਸ ਕਰਕੇ ਮੈਂ ਤਾਂ ਸਭ ਨੂੰ ਤੋਲਦਾ ਬਰਾਬਰ।
ਘੱਟ ਨਹੀਂ ਤੋਲਦੇ।
ਕਿਉਂ ਘੱਟ ਤੋਲਣਾ? ਜੇ ਮੈਂ ਅੱਜ ਇਸ ਕਰਕੇ ਹੀ ਜੇ ਮੈਨੂੰ ਕੋਈ ਸੁਣਿਆ ਜਾਂਦਾ ਹੈ ਕਿ ਮੈਂ ਸੱਚ ਬੋਲ ਰਿਹਾ ਔਰ ਠੀਕ ਬੋਲ ਰਿਹਾ, ਜੇ ਮੈਂ ਉਹਦੇ 'ਚ ਡਿਲੂਟ ਕਰੂੰਗਾ ਕਿਸੇ ਚੀਜ਼ ਨੂੰ, ਫਿਰ ਕਿਉਂ ਮਤਲਬ ਲੋਕ ਫਿਰ ਉਹੀ ਕੁਛ ਤਾਂ ਅੱਗੇ ਅੱਕੇ ਥੱਕੇ ਹੋਏ।
ਜੀ। ਜੀ। ਜੀ।
ਮੈਂ ਤਾਂ ਕਦੇ ਕੋਈ ਵਾਅਦੇ ਨਹੀਂ ਕਰਦਾ, ਮੈਂ ਸੱਚ ਬੋਲਣ ਦੀ ਕੋਸ਼ਿਸ਼ ਕਰ ਰਿਹਾ ਪੂਰੀ ਦੀ ਪੂਰੀ। ਹਾਂ, ਕੁਛ ਸੱਚ ਇੰਨੇ ਕੌੜੇ ਹੁੰਦੇ ਆ, ਉਹ ਹਜਮ ਨਹੀਂ ਆਉਂਦੇ, ਆਪੇ ਸਮਾਂ ਆ ਕੇ ਹੋਣਗੇ। ਹੁਣ 5-6 ਸਾਲ ਹੋ ਗਏ।
ਜੀ, ਜਿਹੜਾ ਸੱਚ ਤੁਸੀਂ ਬੋਲਦੇ ਹੋ, ਜਿਹੜੀ ਲੋਕਾਂ ਦੇ ਵਿੱਚ ਗੱਲਾਂ ਤੁਸੀਂ ਪੋਲੀਟੀਕਲ ਢਾਂਚੇ ਦੀਆਂ ਨੰਗੀਆਂ ਕਰਦੇ ਆ, ਤੁਸੀਂ 10 ਸਾਲ ਪਹਿਲੇ ਦਾ ਇਤਿਹਾਸ ਦੇਖੋ, ਭਗਵੰਤ ਸਿੰਘ ਮਾਨ ਵੀ ਇੱਥੇ ਇਦਾਂ ਹੀ ਬੋਲਦੇ ਸੀ, ਰੈਬਲ ਹੋ ਕੇ ਬੋਲਦੇ ਸੀ, ਲੋਕਾਂ ਨੇ ਦੋ ਵਾਰੀ ਉਹਨਾਂ ਨੂੰ ਜਿਤਾਇਆ ਵੀ। ਉਹ ਬਾਦਲਾਂ ਨੂੰ ਵੀ ਕਹਿੰਦੇ ਸੀ ਪਤੀਲੇ ਵਾਂਗੂ ਮਾਂਜ ਦਿਓ, ਢੀਂਡਸਿਆਂ ਨੂੰ ਵੀ ਮਾਂਜ ਦਿਓ, ਪਰ ਸਮਾਂ ਪਾ ਕੇ ਜਦੋਂ ਲੋਕਾਂ ਨੇ ਉਹਨਾਂ ਨੂੰ 92 ਵਿਧਾਇਕ ਦਿੱਤੇ, ਮੁੱਖ ਮੰਤਰੀ ਦਿੱਤੇ, ਮੁੱਖ ਮੰਤਰੀ ਬਣਾ ਦਿੱਤਾ, ਤੇ ਬਦਲਦਿਆਂ ਤਾਂ ਫਿਰ ਇੱਕ ਦੇਰ ਨਹੀਂ ਲੱਗਦੀ।
ਨਹੀਂ, ਫਿਰ ਮਾਂਜਣ ਵਾਸਤੇ ਫਿਰ ਤਿਆਰ ਬੈਠੇ ਨਾ ਲੋਕ, ਤਾਂ ਉਹੀ ਹੈ। ਮੈਂ ਤਾਂ ਅੱਗੇ ਆਪਣੀ ਗੱਲਬਾਤ ਵੀ ਕਹਿੰਦਾ ਹੁੰਦਾ ਵੀ ਜੂਠੇ ਭਾਂਡੇ ਅਸੀਂ ਰੋਜ਼ ਜਦੋਂ ਰੋਟੀ ਖਾਂਦੇ ਹਾਂ ਤਾਂ ਮਾਂਜਦੇ ਹਾਂ ਨਾ, ਜੂਠੇ ਤਾਂ ਰੋਟੀ ਨਹੀਂ ਖਾਂਦੇ।
ਜੀ। ਜੀ।
ਤੇ ਉਹ ਜੂਠੇ ਜਿਹੜੇ ਪਹਿਲਾਂ ਵਾਲੇ ਸੀਗੇ, ਉਹ ਬਹੁਤ ਬੁਰੀ ਤਰੀਕੇ ਨਾਲ ਜੂਠੇ ਸੀਗੇ। ਇਹਨਾਂ ਨੇ 2 ਸਾਲਾਂ 'ਚ ਉਹਨਾਂ ਦੀ ਜੂਠ ਜਿਹੜੀ ਸੁੱਚੀ ਕਰਨ ਦੀ ਕੋਸ਼ਿਸ਼ ਕਰ ਦਿੱਤੀ ਹੈ।
ਜੀ।
ਅੱਜ ਹਾਲਾਤ ਇਹ ਬਣੇ ਪਏ, ਲੋਕ ਗੱਲਾਂ ਕਰਨ ਲੱਗ ਪਏ, ਯਾਰ ਇਹ ਤਾਂ ਉਹੀ ਚੰਗੇ ਸੀ। ਤੇ ਉਹ ਭਾਂਡੇ ਵੀ ਉਦੋਂ ਜ਼ਿਆਦਾ ਖਤਰਨਾਕ ਤੋਂ ਭੈੜੇ ਹੈ।
ਜੀ।
ਇਹਨਾਂ ਨੇ ਆਪਣੇ ਭਾਂਡੇ ਖਰਾਬ ਕਰ ਲਏ ਹੈ।
ਜੀ।
ਇਹਨਾਂ ਭਾਂਡਿਆਂ ਨੂੰ ਮਾਂਜਣ ਦੀ ਇੱਕ ਵਾਰੀ ਫੇਰ ਲੋੜ ਹੈ। ਨਵੇਂ ਲੋਕਾਂ 'ਤੇ ਵਿਸ਼ਵਾਸ ਕਰਨਾ ਸਮੇਂ ਦੀ ਲੋੜ ਹੈ, ਕਿਉਂਕਿ ਇੱਕ ਪਾਸੇ ਤਾਂ ਰਜਿਸਟਰਡ ਬੰਦੇ ਖੜ੍ਹੇ ਹੀ ਹੈ, ਪਤਾ ਹੀ ਹੈ ਇਹ ਵੀ ਇਹ ਕੀ ਕਰਨਗੇ।
ਜੀ। ਜੀ।
ਇੱਕ ਪਾਸੇ ਸ਼ੱਕ ਹੋ ਸਕਦਾ। ਹੁਣ ਇਹਨਾਂ ਨੇ ਹਾਲਾਤ ਇੱਥੇ ਤੱਕ ਪਹੁੰਚਾ ਦਿੱਤੇ ਹੈ ਕਿ ਲੋਕਾਂ ਦੇ ਦਿਮਾਗ 'ਚ ਆਉਂਦੀ ਕੋਈ ਨਵਾਂ ਬੰਦਾ ਆਉਂਦਾ, ਅਗਲਾ ਕਹਿੰਦਾ ਯਾਰ ਉਹ ਸੀਗੇ ਤੇ ਇਹ। ਮੈਂ ਵੀ ਇਹ ਕਹਿੰਦਾ ਹੁੰਦਾ ਵੀ ਹੁਣ ਇਹਦਾ ਤਾਂ ਕੀ ਜਵਾਬ ਦਿੱਤਾ ਜਾ ਸਕਦਾ?
ਜੀ।
ਜਦੋਂ ਆਪਣੇ ਕੋਲ ਆਪਸ਼ਨ ਨਾ ਹੋਵੇ ਤਾਂ ਫਿਰ ਨਵੇਂ ਲੋਕਾਂ 'ਤੇ ਇਤਬਾਰ ਕਰਨ ਤੋਂ ਇਲਾਵਾ ਸਾਡੇ ਕੋਲ ਚਾਰਾ ਕੋਈ ਨਹੀਂ। ਐਡੀ ਕੋਈ ਗੱਲ ਨਹੀਂ ਹੈਗੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਕੁਝ ਲੋਕ ਇਸ ਟਰੈਪ 'ਚੋਂ ਬਚ ਜਾਣ ਤੇ ਪੰਜਾਬ ਦੇ ਭਲੇ ਵਾਸਤੇ ਕੁਝ ਕਰ ਸਕਣ। ਸਾਡੀ ਤਾਂ ਸਾਰੀ ਦੀ ਸਾਰੀ ਸਟਰੈਂਥ ਜਿਹੜੀ ਹੈਗੀ ਹੈ ਇਸ ਟੀਮ ਦੀ ਲੱਗੀ ਹੋਈ ਹੈ। ਉਮੀਦ ਕਰਦੇ ਹਾਂ ਕਿ ਜਿੰਨਾ ਵੀ ਸਮਰਥਨ, ਜਿੰਨਾ ਵੀ ਪਿਆਰ ਜਿਹੜਾ ਹੈਗਾ ਇਸ ਇਲਾਕੇ ਦੇ ਲੋਕਾਂ ਦਾ ਮਿਲਿਆ, ਉਹਦਾ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਜਿਹੜੀ ਦੁਬਾਰਾ ਜਿਹੜਾ ਇਹਨੂੰ ਪੈਰਾਂ 'ਤੇ ਖੜ੍ਹਾ ਕਰਨਾ, ਉਹਦੇ ਵਿੱਚ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਉਹ 'ਚ ਬਹੁਤ ਵੱਡਾ ਯੋਗਦਾਨ ਹੋਊਗਾ।
ਇੱਕ ਰਾਜਨੀਤਿਕ ਜਮ੍ਹਾਂ ਜੋੜ ਦਾ ਸਵਾਲ ਕਿ ਹੁਣੇ ਹੁਣੇ ਆਪਾਂ ਗੱਲ ਕਰ ਰਹੇ ਹਾਂ ਕਿ ਇੱਥੋਂ ਧੂਰੀ ਤੋਂ ਵਿਧਾਇਕ ਸਾਬਕਾ ਨੇ ਕਾਂਗਰਸ ਦੇ ਗੋਲਡੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਕਾਂਗਰਸ ਤੋਂ। ਬੜੇ ਦਿਨਾਂ ਦੇ ਉਹ ਰਿੱਝ ਰਹੇ ਸੀ ਅੰਦਰੋਂ ਅੰਦਰ ਹੀ, ਭਾਵੇਂ ਕਿ ਸੁਖਪਾਲ ਸਿੰਘ ਖਹਿਰਾ ਨੇ ਉੱਥੇ ਜਾ ਕੇ ਉਹਨਾਂ ਘਰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ, ਅਸਤੀਫਾ ਦੇ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਅਸਤੀਫਾ ਦਿੱਤਾ ਗਿਆ, ਰਾਜਨੀਤਿਕ ਤੌਰ ਤੇ ਕਾਂਗਰਸ ਨੂੰ ਇੱਥੋਂ ਫਿਰ ਉਹਦਾ ਨੁਕਸਾਨ ਹੋਊਗਾ?
ਨਹੀਂ, ਨੈਚੁਰਲੀ ਹੋਊਗਾ। ਇੱਥੇ ਤਾਂ ਜਦੋਂ ਸਿੰਗਲਾ ਹੈਗਾ, ਉਹ ਜਦੋਂ ਖੜਾ ਹੋ ਗਿਆ ਜਾ ਕੇ ਉੱਥੇ ਐਮਪੀ, ਤਾਂ ਉਹ ਜਿਹੜਾ ਹੈਗਾ ਉਹ ਵੀ ਨੁਕਸਾਨ ਸੁਖਪਾਲ ਖਹਿਰੇ ਦਾ। ਕਿਉਂ ਉਹ ਕਿਉਂ ਕਿਸੇ ਨੂੰ ਐਮਪੀ ਜਿਹੜਾ ਹੈਗਾ ਬਣਨ ਦੇਊਗਾ ਇੱਥੇ?
ਜੀ। ਜੀ।
ਜਿਹੜਾ ਕੋਈ ਸਟਰੋਂਗ ਬੰਦਾ ਹੋਰ ਹੋਵੇ, ਦੇਖੋ ਦੁਸ਼ਮਣ ਤਾਂ ਹੁੰਦੇ ਇੱਕ ਦੂਜੇ ਦੇ।
ਜੀ। ਜੀ।
ਜੇ ਕੋਈ ਆਦਮੀ ਸਟਰੋਂਗ ਦਿਖਾਈ ਦਿੰਦਾ ਹੋਵੇ ਆਪਣੇ ਤੋਂ, ਉਹਦੀਆਂ ਲੱਤਾਂ ਬਾਹਾਂ ਵੱਢ ਦਿੰਦੇ ਆ।
ਜੀ।
ਤੋਂ ਸੁਖਪਾਲ ਖਹਿਰੇ ਨੂੰ ਤਾਂ ਪਹਿਲਾਂ ਵਿਜੇ ਸਿੰਗਲੇ ਨੇ ਹਰਵਾਉਣਾ, ਫਿਰ ਉਹ ਤੋਂ ਬਾਅਦ ਇਹ ਗੋਲਡੀ ਆ ਗਿਆ।
ਜੀ।
ਗੋਲਡੀ ਹੋਏਗਾ ਸੀ ਇਹਨੂੰ ਕੋਈ ਮੇਰੇ ਖਿਆਲ ਜਿੰਨੀ ਕੁ ਮੈਨੂੰ ਆਈ ਹੈ ਧਿਆਨ ਵਿੱਚ, ਇਹ ਆਪ ਵਾਲੇ ਬੁਰਕੀ ਬੁਰਕੀ ਸਿੱਟ ਰਹੇ ਹੈ ਵੀ ਤੁਹਾਨੂੰ ਜੇ ਆਹ ਜਿੱਤ ਗਿਆ ਮੀਤ ਹੇਅਰ ਤਾਂ ਤੁਹਾਨੂੰ ਐਮਐਲਏ ਲੜਾ ਦਿਆਂਗੇ ਬਰਨਾਲੇ ਤੋਂ।
ਜੀ।
ਇਹ ਕਹਿੰਦਾ ਵੀ ਮੈਨੂੰ ਮੰਤਰੀ ਬਣਾਓ।
ਜੀ। ਜੀ।
ਉਧਰ ਦੂਜੇ ਪਾਸੇ ਇਹ ਵੀ ਗੱਲ ਚੱਲਦੀ ਵੀ ਇਹ ਬੀਜੇਪੀ 'ਚ ਜਾ ਰਿਹਾ।
ਜੀ।
ਤੇ ਇਹ ਉਹ ਲੋਕ ਨੇ ਜਿਹੜੇ ਛੋਟੇ ਭਾਂਡੇ ਹੈਗੇ, ਜਿਹੜੇ ਪਾਵਰ ਤੋਂ ਬਿਨਾਂ ਇਹਨਾਂ ਦੇ ਸਾਹ ਨਿਕਲਦੇ ਆ।
ਜੀ।
ਅੱਜ ਗੋਲਡੀ ਜਿਸ ਨੂੰ ਸਾਰੀ ਦੁਨੀਆ ਜਾਣਦੀ ਹੈ ਕਿ ਉਹਨੇ ਬਥੇਰੀ ਇੱਥੇ ਕਰਪਸ਼ਨ ਕੀਤੀ ਹੈ। ਉਹਦੇ ਘਰ ਜਾ ਕੇ ਵਿਜ਼ਿਟ ਕਰੀਏ ਤਾਂ ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਉਹਨੇ ਕੀ ਕੀਤਾ ਹੋਇਆ। ਬਾਕੀ ਤਾਂ ਛੱਡੋ, ਕਈ ਲੋਕ ਤਾਂ ਢਿੱਡ 'ਚ ਪਾ ਕੇ ਬੈਠ ਜਾਂਦੇ ਆ ਤੇ ਪਤਾ ਨਹੀਂ ਲੱਗਦਾ ਉਹਨਾਂ ਦਾ, ਕਈ ਲੋਕਾਂ ਦਾ ਉਛਲਦਾ ਖਾਧਾ ਹੋਇਆ।
ਜੀ। ਜੀ। ਜੀ।
ਗੋਲਡੀ ਬਾਰੇ ਸਾਰੀ ਦੁਨੀਆ ਜਾਣਦੀ ਹੈ, ਉਹ ਕਿਸ ਤਰ੍ਹਾਂ ਦੀ ਕਰਪਸ਼ਨ ਇੱਥੇ ਕਰਦਾ ਰਿਹਾ। ਇਸ ਕਰਕੇ ਕੋਈ ਜਿਹੜਾ ਹੈਗਾ ਇਹ ਇਸ ਤਰ੍ਹਾਂ ਦੇ ਲੋਕ ਹੈ, ਆਪਣੇ ਪਾਵਰ ਤੋਂ ਬਿਲਕੁਲ ਪਾਸੇ ਹਟਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਦੀਆਂ ਕੀਤੀਆਂ ਹੋਈਆਂ ਠੱਗੀਆਂ, ਜੋ ਕੁਝ ਕੀਤਾ ਹੁੰਦਾ ਉਹ ਦੂਜੇ ਕੋਲ ਪਿਆ ਹੁੰਦਾ, ਉਹ ਫਿਰ ਉਹ ਬਲੈਕਮੇਲਿੰਗ ਕਰਦੇ ਇੱਕ ਦੂਜੇ ਦੇ ਨਾਲ।
ਜੀ।
ਤੋ ਇਹ ਜਿਹੜਾ ਸਾਰਾ ਕੁਝ ਹੈਗਾ ਇਸ ਕਵਾਇਦ ਵਿੱਚ ਹੀ ਆ। ਅੱਜ ਉਹਦਾ ਜੇ ਅਸਤੀਫਾ ਹੈਗਾ, ਇੱਕ ਤਾਂ ਲਸਟ ਆਫ ਪਾਵਰ ਹੋ ਗਈ, ਇੱਕ ਆਪਣੇ ਕੀਤੇ ਹੋਏ ਗੁਨਾਹ ਜਿਹੜੇ ਉਹ ਛੁਪਾਉਣੇ, ਤੇ ਕੋਈ ਨਾ ਕੋਈ ਛਤਰੀ ਹੈ। ਮੈਨੂੰ ਤਾਂ ਲੱਗਦਾ ਬੀਜੇਪੀ 'ਚ ਜਾਊਗਾ ਇਹ। ਇਹ ਵੀ ਇੱਥੇ ਗੱਲ ਸੁਣਦੇ ਸਾਂ ਵੀ ਬੀਜੇਪੀ ਦੀ ਟਿਕਟ ਵੀ ਮਿਲ ਸਕਦੀ ਹੈ। ਤੋ ਇਹੋ ਜਿਹੇ ਠੱਗ ਚੋਰ ਹੀ ਸਾਰੇ ਇਕੱਠੇ ਹੋਏ ਵੇ ਆ, ਇਹੀ ਹੋਣੇ ਆ, ਇਹਨਾਂ ਕੋਲ ਹੋਰ ਹੈ ਕੀ?
ਜੀ।
ਤੋ ਇਸ ਕਰਕੇ
ਇੱਕ ਪੰਜਾਬ ਪੱਧਰ ਦਾ ਤੁਹਾਨੂੰ ਹੋਰ ਸਵਾਲ ਕਰਾਂਗੇ ਕਿ ਜਦੋਂ ਇਲੈਕਸ਼ਨਾਂ ਹੁੰਦੀਆਂ ਸੀ, ਤਕਰੀਬਨ ਥੋੜ੍ਹੀ ਬਹੁਤ ਦਲ ਬਦਲੀ ਹਰੇਕ ਇਲੈਕਸ਼ਨ ਦੇ ਵਿੱਚ ਹੁੰਦੀ, ਚਾਹੇ ਵਿਧਾਨ ਸਭਾ ਦੀ ਹੋਵੇ ਚਾਹੇ ਲੋਕ ਸਭਾ ਦੀ ਹੋਵੇ। ਜਿਸ ਤਰ੍ਹਾਂ ਇਸ ਵਾਰੀ ਦਲ ਬਦਲੀਆਂ ਦੇ ਰਿਕਾਰਡ ਟੁੱਟੇ ਆ, ਇਸ ਮਾਹੌਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਨੂੰ ਮੈਂ ਐਤਕੀ ਨਾਮ ਬਹੁਤ ਦੇਰ ਦਾ ਦਿੱਤਾ, ਰਾਜਨੀਤਿਕ ਦੱਲੇ। ਠੀਕ ਹੈ, ਇਹ ਲੋਕ ਜਿਹੜੇ ਹੈ ਰਾਜਨੀਤਿਕ ਦੱਲੇ ਹੈ, ਦਲਾਲ ਉਹ ਦੱਲੇ ਹੈ ਜਿਨ੍ਹਾਂ ਨੇ ਮਤਲਬ ਆਪਣੀ ਮਾਂ ਜਿਹੜੀ ਹੈਗੀ ਹੈ, ਧਰਤੀ ਹੈਗੀ ਹੈ ਜਾਂ ਪੰਜਾਬ ਹੈਗਾ, ਉਹਨੂੰ ਵੇਚਿਆ।
ਜੀ।
ਇਹ ਉਹਨਾਂ ਦੱਲਿਆਂ ਨਾਲੋਂ ਕਿਤੇ ਨੀਵੀਂ ਪੱਧਰ ਦੇ ਜਿਹੜੇ ਸਰੀਰਾਂ ਦੇ ਸੌਦਿਆਂ ਦੇ ਦੱਲੇ ਹੁੰਦੇ, ਉਹ ਤਾਂ ਇਹਨਾਂ ਤੋਂ ਉੱਪਰ ਹੈਗੇ, ਕਿਤੇ ਮਜਬੂਰੀਆਂ ਦੇ ਵਿੱਚ ਕੁਝ ਕਰਦੇ ਹੋਣਗੇ। ਇਹ ਲੋਕ ਜਿਹੜੇ ਹੈਗੇ ਆ, ਇਹ ਉਹ ਦੱਲੇ ਜਿਹੜੇ ਕਿਤੇ ਵੀ ਮਾਫ ਕਰਨ ਯੋਗ ਨਹੀਂ ਗੁਨਾਹ ਇਹਨਾਂ ਲੋਕਾਂ ਦੇ, ਜਿਨ੍ਹਾਂ ਨੇ ਆਪਦੀ ਮਾਂ ਜਿਹੜੀ ਹੈਗੀ ਆ ਉਹਨੂੰ ਨੰਗਿਆਂ ਹੀ ਕਰ ਦਿੱਤਾ, ਇੱਕ ਧਰਤੀ ਜਿਹੜੀ ਸਾਡੀ, ਸਾਡੇ ਬੱਚੇ ਜਿਹੜੇ ਨਸ਼ਿਆਂ ਚ ਲਾ ਕੇ।
ਜੀ।
ਤੇ ਇਹ ਰਾਜਨੀਤਿਕ ਦਲ ਜਿਹੜਾ ਰਾਜਨੀਤਿਕ ਦਲਪੁਣਾ ਹੈਗਾ, ਇਹ ਜੱਗ ਜ਼ਾਹਰ ਹੈ। ਇਸ ਵਾਰ ਜਿੰਨਾ ਹੋਇਆ ਇੰਨਾ ਪਹਿਲਾਂ ਨਹੀਂ ਹੋਇਆ ਹੁੰਦਾ। ਇੱਥੋਂ ਇਹ ਸਿੱਧ ਹੁੰਦਾ ਕਿ ਇਹਨਾਂ ਲੋਕਾਂ ਨੂੰ ਪਰਵਾਹ ਹੀ ਨਹੀਂ ਲੋਕਾਂ ਦੀ। ਇਹ ਸਮਝਦੇ ਆ ਵੀ ਅਸੀਂ ਤਾਂ ਜੋ ਮਰਜ਼ੀ ਕਰੀਏ, ਥੱਲੇ ਕਿਸੇ ਨੇ ਪੁੱਛਣਾ ਹੀ ਨਹੀਂ। ਅੱਜ ਲੋਕ ਤਾਂ ਵੋਟ ਪਾਉਂਦੇ ਆ ਕਾਂਗਰਸ ਨੂੰ, ਤੇ ਉਹ ਦੱਲਾ ਜਾ ਕੇ ਬੈਠ ਜਾਂਦਾ ਬੀਜੇਪੀ ਦੇ ਵਿੱਚ, ਫਿਰ ਲੋਕ ਠੱਗੇ ਗਏ।
ਜੀ।
ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ ਕਿ ਲੋਕ ਜਿਹੜੇ ਹੈਗੇ ਹੁਣ ਤੁਹਾਨੂੰ ਵੇਖ ਰਹੇ ਆ, ਤੁਹਾਡੀਆਂ ਇਹ ਦਲਪੁਣੇ ਦੀਆਂ ਜਿਹੜੀਆਂ ਬਾਂਦਰ ਟਪੂਸੀਆਂ ਇਹ ਲੋਕਾਂ ਨੂੰ ਤਕਲੀਫ ਦੇ ਰਹੀਆਂ।
ਜੀ।
ਤੇ ਇਹ ਰਿਜ਼ਲਟ ਇਹ ਵੀ ਜਿਹੜਾ ਹੈਗਾ ਗਲਤ ਹੈ ਆਪਸ਼ਨ ਦੀ। ਅਸੀਂ ਹੁਣ ਅਗਲੀ ਵਾਰੀ ਇੱਕ ਆਪਸ਼ਨ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਅੱਜ ਤਾਂ ਬਲਵਿੰਦਰ ਸਿੰਘ ਸੇਖੋਂ ਕੋਲ ਆਪਸ਼ਨ ਕੀ ਹੈ, ਮੈਂ ਆਜ਼ਾਦ ਖੜ੍ਹਾ, ਪਰ ਅਸੀਂ ਕੱਲ੍ਹ ਨੂੰ ਸਮਾਂ ਪਾ ਕੇ ਜਿਹੜੇ ਅੱਜ ਵੀ ਜੇ ਕੋਈ ਚੰਗੇ ਬੰਦੇ ਹੋਰ ਆਉਣਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ, ਨਹੀਂ ਤਾਂ ਅਗਲੀ ਵਾਰੀ ਰਾਜਨੀਤਿਕ ਬਦਲ ਦੇਵਾਂਗੇ।
ਜੀ। ਜੀ।
ਉਸ ਤੋਂ ਪਹਿਲਾਂ ਇਹਨਾਂ ਨੂੰ ਉਹ ਤਰੀਕਾ ਦੱਸਾਂਗੇ ਵੀ ਆਹ ਲਓ, ਕਰ ਲਓ ਇਹਨਾਂ ਠੀਕ ਪੰਜਾਬ, ਤੁਹਾਡੇ ਕੋਲ 3 ਸਾਲ ਦੀ ਸਰਕਾਰ ਪਈ ਹੈ, ਕਰੋ ਪੰਜਾਬ ਨੂੰ ਠੀਕ।
ਜੀ। 2 ਸਾਲ ਪਹਿਲਾਂ ਸੇਖੋਂ ਸਾਹਿਬ ਤੁਹਾਡੇ ਨਾਲ ਜਦੋਂ ਅਸੀਂ ਗੱਲਬਾਤ ਕਰਦੇ, ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਬਿਲਗਾ ਜੀ ਚਾਹੀਦਾ ਕੀ ਆ, 13 ਲੋਕ ਸਭਾ ਮੈਂਬਰ ਲਈ 13 ਬੰਦੇ ਚਾਹੀਦੇ ਤੇ 117 ਵਿਧਾਨ ਸਭਾ ਲਈ ਚਾਹੀਦੇ ਆ। 120 ਬੰਦਿਆਂ ਦੀ ਪੰਜਾਬ ਦੇ ਵਿੱਚ ਲੋੜ ਆ ਜਿਹੜੇ ਪੰਜਾਬ ਨੂੰ ਨਵੀਂ ਦਿਸ਼ਾ ਵੱਲ ਲਿਜਾ ਸਕਦੇ ਆ, ਜਿੱਥੋਂ ਪੰਜਾਬ ਹਿੱਲ ਚੁੱਕਾ ਆ। 2 ਸਾਲ ਦੇ ਸਫ਼ਰ ਦੇ ਵਿੱਚ ਹਜੇ ਤੱਕ ਤੁਹਾਡੇ ਕੋਲ ਕੋਈ ਇੱਦਾਂ ਦੇ 13 ਬੰਦੇ ਜਾਂ 117 ਬੰਦਿਆਂ ਦੀ ਲਿਸਟ ਵਿੱਚ ਕੋਈ ਵਾਧਾ ਹੋਇਆ ਕਿ ਜਾਂ ਹਜੇ ਇਕੱਲੇ ਹੀ ਇਸ ਗਰਾਊਂਡ 'ਤੇ ਤੁਸੀਂ ਜਦੋਜਹਿਦ ਕਰ ਰਹੇ ਹੋ?
ਓਨਾ ਵਾਧਾ ਤਾਂ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ, ਪਰ ਫਿਰ ਵੀ ਮੈਂ ਇੰਨਾ ਨਿਰਾਸ਼ ਵੀ ਨਹੀਂ ਕਿ ਕੁਝ ਨਹੀਂ ਹੈਗਾ।
ਜੀ।
ਠੀਕ ਹੈ, ਜਿਸ ਤਰ੍ਹਾਂ ਦੇ ਲੋਕਾਂ ਨਾਲ ਹੋ ਰਿਹਾ, ਕਿਉਂਕਿ ਅੱਜ ਡਿਸਕਲੋਜ਼ ਕਰਨਾ ਕੁਝ ਲੋਕਾਂ ਨੂੰ ਕੋਈ ਸਮੇਂ ਦੀ ਲੋੜ ਨਹੀਂ ਹੈਗੀ, ਕਿਉਂਕਿ ਅਜੇ ਲੰਬਾ ਸਮਾਂ ਹੈ।
ਜੀ।
ਅੱਜ ਜਿਹੜਾ ਹੈ ਅਸੀਂ ਜਿਹੜੀ ਕਵਾਇਦ ਵਿੱਚ ਲੱਗੇ ਹੋਏ ਹਾਂ ਉਹਦੇ ਵਿੱਚ ਇਹ ਬਿਲਕੁਲ ਇਹ ਕਮੀ ਪੂਰੀ ਹੋ ਜਾਊਗੀ।
ਜੀ।
120 ਤੋਂ ਵੀ ਕੰਮ ਘੱਟ ਸਕਦਾ, ਮੈਂ ਤਾਂ ਕਹਿੰਦਾ 60 ਬੰਦੇ ਇੱਧਰ ਚਾਹੀਦੇ, ਠੀਕ ਹੈ।
60-65 ਹੀ ਹੋ ਜਾਣਾ।
ਉੱਥੇ ਤਾਂ 13 ਦੇ ਭਾਵੇਂ 13 ਦੇ 13 ਜਾਣ ਤੇ ਭਾਵੇਂ 3 ਜਾਣ, ਉੱਥੇ ਪਾਰਲੀਮੈਂਟ ਤਾਂ ਅੱਜ ਤੱਕ ਇਹਨਾਂ ਦੀ ਪ੍ਰਾਪਤੀ ਕੀ ਹੈ? ਇਹ ਤਾਂ ਜੇ ਕਿਤੇ ਕੁਝ ਹਵਾ ਇਹੋ ਜਿਹੀ ਵਗਣੀ ਹੋਈ, ਸਾਡੇ ਵਰਗੇ ਬੰਦੇ ਨੂੰ ਪਾਰਲੀਮੈਂਟ ਜਾਣ ਦਾ ਮੌਕਾ ਮਿਲ ਗਿਆ ਜੀ, ਹਾਲਾਂਕਿ ਇਹ ਜਾਣ ਨਹੀਂ ਦੇਣਗੇ, ਬਹੁਤ ਸਾਜ਼ਿਸ਼ਾਂ ਰਚਣਗੇ, ਅਖੀਰ ਤੱਕ ਤਾਂ ਮਰਨ ਤੱਕ ਵੀ ਜਾਂਦੇ ਹੁੰਦੇ ਆ ਸਾਡੇ ਵਰਗੇ ਬੰਦੇ ਨੂੰ, ਜਿਹਨੂੰ ਲੱਗਦਾ ਹੁੰਦਾ ਵੀ ਇਹ ਉਹ ਤੱਕ ਪਹੁੰਚ ਨਾ ਜਾਣ ਕਿਤੇ। ਪਰ ਜੇ ਕਿਤੇ ਆਵਾਜ਼ ਪਹੁੰਚੀ ਫਿਰ ਲੋਕ ਵੇਖਣਗੇ ਕਿ ਆਵਾਜ਼ ਕੀ ਕਰਦੀ ਹੈ। ਸੋ ਉਹਨੂੰ ਇੱਕ ਪਾਸੇ ਵੀ ਕਰੀਏ ਤਾਂ ਮੈਂ ਕਹਿੰਦਾ 70 ਬੰਦੇ ਮਿਲ ਜਾਣ ਸਾਨੂੰ, 117 ਦੀ ਲੋੜ ਹੀ ਨਹੀਂ। ਬਾਕੀ ਤਾਂ ਇਹਨਾਂ ਵਾਲੇ ਜਿਹੜੇ ਸਾਹਮਣੇ ਖੜ ਕੇ ਵੇਖ ਲਾਂਗੇ ਨਾ, ਇਹਨਾਂ ਨੂੰ ਆਪੋਜੀਸ਼ਨ ਵੀ ਤਾਂ ਚਾਹੀਦੀ ਹੈ। 70 ਬੰਦੇ ਵੀ ਪੰਜਾਬ ਦੇ ਵਿੱਚ ਜੇ ਅੱਜ ਦੀ ਡੇਟ ਦੇ 60 ਹੀ 59 ਤੇ ਆ ਕੇ ਆਪਣੀ ਹੁੰਦੀ ਹੈ। ਚਲੋ ਮੈਂ 70 ਕਿਹਾ, 60 ਬੰਦੇ ਵੀ ਜੇ ਉਹ ਹੋਣ ਜਿਨ੍ਹਾਂ ਦਾ ਕਿਰਦਾਰ ਜਿਹੜਾ ਹੈਗਾ ਇੱਕੋ ਜਿਹਾ ਹੋਵੇ, ਜਿਹੜਾ ਨੇ ਆਪਦੇ ਨਿੱਜ ਨਾ ਪਾਲਣੇ ਹੋਣ, ਤਾਂ ਵੀ ਸਟੇਟ ਦਾ ਮੂੰਹ ਸਿੱਧੇ ਪਾਸੇ ਹੋ ਸਕਦਾ। ਉਮੀਦ ਕਰਦੇ ਹਾਂ ਲੱਭਾਂਗੇ ਬੰਦੇ, ਮਿਲਣਗੇ ਬੰਦੇ, ਇਹਨਾਂ ਨੂੰ ਨਕਾਰਨਾ ਅੱਜ ਸਮੇਂ ਦੀ ਲੋੜ ਹੈ।
ਇੱਕ ਸਵਾਲ ਸੇਖੋਂ ਸਾਹਿਬ ਹੋਰ, ਆਵਾਮ ਦੇ ਹਿੱਤ ਦੇ ਵਿੱਚ ਜਦੋਂ ਤੁਸੀਂ ਆਵਾਜ਼ ਉਠਾਈ ਤਾਂ ਆਵਾਜ਼ ਉਠਾਉਣ ਤੋਂ ਬਾਅਦ ਕੁਝ ਕੋਰਟਾਂ ਤੇ ਵੀ ਟੋਕਾ ਟਿੱਪਣੀਆਂ ਕੀਤੀਆਂ, ਤਾਂ ਉਸ ਵੇਲੇ ਜਿਹੜਾ ਤੁਹਾਨੂੰ ਕੋਰਟ ਨੇ ਜੇਲ੍ਹ ਅੰਦਰ ਭੇਜਿਆ। ਇੱਕ ਆਵਾਜ਼ ਸੀ ਅੰਮ੍ਰਿਤਪਾਲ ਦੀ ਜਿਹੜੀ ਕਿ ਉਸ ਵੇਲੇ ਤੁਹਾਡੇ ਹੱਕ ਵਿੱਚ ਗੂੰਜੀ ਸੀ ਵੀ ਇਹ ਬਲਵਿੰਦਰ ਸੇਖੋਂ ਨਾਲ ਧੱਕਾ ਹੋਇਆ। ਅੱਜ ਕੱਲ੍ਹ ਆਵਾਜ਼ ਆ ਰਹੀ ਕਿ ਉਹ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਇਹਦੇ ਬਾਰੇ ਕੀ ਤੁਸੀਂ ਸੋਚ ਰੱਖਦੇ ਹੋ?
ਦੇਖੋ, ਜਿਹੜੀ ਆਵਾਜ਼ ਕਿਸੇ ਨੇ ਕਿਸੇ ਪਿੱਛੇ ਮਾਰੀ ਹੋਵੇ ਉਹਦੇ ਵਾਸਤੇ ਧੰਨਵਾਦੀ ਹੋਣਾ ਬਣਦਾ ਜੇ ਉਸ ਟਾਈਮ ਦੇ ਵਿੱਚ, ਹਾਲਾਂਕਿ ਮੈਂ ਉਹਨਾਂ ਬਾਰੇ ਕਦੇ ਵੀ ਪਹਿਲਾਂ ਕੋਈ ਇਹੋ ਜਿਹੀ ਟਿੱਪਣੀ ਨਹੀਂ, ਭਾਵੇਂ ਡਾਇਰੈਕਟਲੀ ਸਖਤ ਨਹੀਂ ਕੀਤੀ, ਪਰ ਜਿਸ ਤਰ੍ਹਾਂ ਦਾ ਉਹ ਮਾਹੌਲ ਚੱਲਦਾ ਸੀ ਉਹਦੇ ਵਿੱਚ ਕੁਝ ਲੋਕ ਜਿਹੜੇ ਟਿੱਪਣੀਆਂ ਕਰਦੇ ਸੀ ਉਹਨਾਂ ਦੇ ਖਿਲਾਫ, ਤਾਂ ਮੈਂ ਬੜੀ ਵਾਰੀ ਕਿਹਾ ਵੀ ਸਾਡੇ ਸਵਾਲ ਵੀ ਹੈਗੇ, ਜਦੋਂ ਜਵਾਬ ਦੇਊਗਾ ਅੰਮ੍ਰਿਤਪਾਲ ਦੇਖਾਂਗੇ।
ਜੀ।
ਪਰ ਜੇ ਉਹਨਾਂ ਨੇ ਉਸ ਟਾਈਮ ਉਹ ਕੀਤਾ ਤਾਂ ਮੈਂ ਉਹਦਾ ਧੰਨਵਾਦੀ ਹਾਂ। ਪਰ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਮਤਲਬ ਜੋ ਚੀਜ਼ ਚੱਲ ਰਹੀ ਮੈਂ ਉਹਦਾ ਸਹਿਮਤ ਕਰ ਹੋਵਾਂ ਤੇ ਉਹਦੇ ਨਾਲ, ਠੀਕ ਹੈ। ਆਉਣ ਵਾਲੇ ਸਮੇਂ ਵਿੱਚ ਜੇ ਉਹ ਆਜ਼ਾਦ ਇਲੈਕਸ਼ਨ ਲੜ ਕੇ ਕੋਈ ਪੰਜਾਬ ਦੇ ਭਲੇ ਵਾਸਤੇ ਦਿਖਾਈ ਦਿੰਦਾ ਸਿਸਟਮ ਹੋਊਗਾ ਵੀ ਉਸ ਪਾਸੇ ਜਾਣਾ ਚਾਹੀਦਾ, ਤਾਂ ਨੌਜਵਾਨ ਆ ਉਹ ਜੇ ਉਹੋ ਜਿਹੇ ਲੋਕ ਜਿਹੜੇ ਆ ਕੇ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ।
ਜੀ।
ਮੈਂ ਤਾਂ ਲੱਖੇ ਸਿਧਾਣੇ ਹੋਰਾਂ ਤੋਂ ਬੜਾ ਨਿਰਾਸ਼ ਹੋਇਆ ਜਦੋਂ ਜਿਹੜੇ ਸਿਮਰਨਜੀਤ ਸਿੰਘ ਮਾਨ ਦੀ ਕੁਛੜ ਚੜ੍ਹ ਗਿਆ ਜਦੋਂ ਇਹ। ਮੈਂ ਤਾਂ ਇਹ ਨਾ ਵੀ ਬੁਲਾਉਂਦਾ ਤਾਂ ਵੀ ਬਠਿੰਡੇ ਜਾ ਕੇ ਇਹਦੇ ਹੱਕ 'ਚ ਪ੍ਰਚਾਰ ਕਰਕੇ ਆਉਣਾ ਸੀਗਾ। ਆਫਟਰ ਆਲ ਨਵੇਂ ਹੈ, ਯੰਗ ਹੈ, ਅਜੇ ਤਾਂ ਇਹਨਾਂ ਦੇ ਜੇ ਕੋਈ ਹੈ ਵੀ ਕਮੀਆਂ ਪੇਸ਼ੀਆਂ ਥੋੜ੍ਹੀਆਂ ਠੀਕ ਕੀਤੀਆਂ ਜਾ ਸਕਦੀਆਂ। ਆਹ ਰਜਿਸਟਰਡ ਦੱਲਿਆਂ ਨਾਲ ਤਾਂ ਮਤਲਬ ਚੰਗੇ ਨੇ ਇਹ, ਠੀਕ ਹੈ, ਯੰਗ ਮੁੰਡੇ। ਇਹ ਹੁਣ ਜਦੋਂ ਡਿਸੀਜਨ ਹੀ ਇਹੋ ਜਿਹੇ ਲੈਂਦੇ ਆ ਤਾਂ ਬੰਦਾ ਕਰੇ ਕੀ? ਮੈਨੂੰ ਬੜਾ ਦੁੱਖ ਹੋਇਆ ਉਹਦਾ। ਮੈਂ ਕਾਮਨਾ ਕਰਦਾ ਸੀ ਕਿ ਬੰਦੇ ਕਾਮਯਾਬ ਹੋਣ, ਕੋਈ ਗੱਲ ਨਹੀਂ, ਜੇ ਨੁਕਤਾਚੀਨੀ ਵੀ ਕਦੇ ਕੀਤੀ ਜਾਂਦੀ ਤਾਂ ਸਾਰਥਕ ਹੁੰਦੀ ਹੈ, ਕਿਸੇ ਨੂੰ ਠੀਕ ਕਰਨ ਵਾਸਤੇ ਹੁੰਦੀ ਹੈ, ਹਮੇਸ਼ਾ ਕਿਸੇ ਨੂੰ ਗਲਤ ਸਾਬਤ ਕਰਨ ਵਾਸਤੇ ਤਾਂ ਨਹੀਂ ਗੱਲਾਂ ਕੀਤੀਆਂ ਜਾਂਦੀਆਂ, ਜਗਾਇਆ ਵੀ ਜਾਂਦਾ ਹੁੰਦਾ। ਮੈਂ ਉਮੀਦ ਰੱਖਦਾ ਸੀ ਇਹਨਾਂ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਪੰਜਾਬ ਦਾ ਜਦੋਂ ਫਿਊਚਰ ਨੂੰ ਬਣਾਉਣ ਵਾਸਤੇ ਕੁਝ ਲੋਕ ਨਵੇਂ ਇਕੱਠੇ ਕਰਾਂਗੇ ਤੇ ਇਹਨਾਂ ਮੁੰਡਿਆਂ ਦਾ ਯੋਗਦਾਨ ਹੋਊਗਾ। ਪਰ ਇਹ ਜਿਹੇ ਡਿਸੀਜਨ ਜਿਹੜੇ ਹੈਗੇ ਉਹ ਬਹੁਤ ਥੱਲੇ ਲੈ ਜਾਂਦੇ ਆ। ਐਵੇਂ ਹੋਰ ਵੀ ਯੂਥ ਹੈਗਾ ਜਾਂ ਹੋਰ ਸਿਆਣੇ ਚੰਗੇ ਬੰਦੇ, ਮੈਂ ਕਹਿੰਦਾ ਉਹ ਜਿਹੜੇ ਸਿਆਣੇ ਬੰਦੇ ਬੁੱਧੀਜੀਵੀ ਨੂੰ ਕੀ ਹੋਇਆ, ਉਹ ਆ ਜਾਣ ਬਾਹਰ ਇੱਕ ਸਰਦਾਰ ਗੁਰਤੇਜ ਸਿੰਘ IAS ਨੇ, ਉਹ ਇਹ ਸਿਮਰਨਜੀਤ ਸਿੰਘ ਮਾਨ ਦੇ ਸਾਰੇ ਕੱਪੜੇ ਲਾਹ ਕੇ ਦੱਸ ਰਹੇ ਚੰਗੀ ਤਰ੍ਹਾਂ ਪੰਜਾਬੀ 'ਚ।
ਜੀ।
IAS ਅਫਸਰ ਹੈ, ਰਿਟਾਇਰਡ ਔਰ ਓਲਡ ਏਜ ਹੈ, ਉਹ ਉਹਨਾਂ ਟਾਈਮਾਂ ਦਾ ਗਵਾਹ ਸਾਰੀ ਚੀਜ਼ਾਂ ਦਾ। ਮੇਰੇ ਵਰਗੇ ਨੂੰ ਤਾਂ ਕਹਿ ਦਿੰਦੇ ਜੀ ਹਾਂ ਸਬੂਤ ਲਿਆਓ, ਪੁੱਛ ਲੈਣ, ਸਬੂਤ ਪਏ ਸਾਰੇ ਉਹਦੇ ਕੋਲੇ, ਹਰ ਚੀਜ਼ ਜਿਹੜੀ ਹੈਗੀ ਆ ਉਹਦੇ ਨਾਲ ਦਿੰਦਾ ਆਪਣੇ ਸਬੂਤਾਂ ਦੇ ਨਾਲ ਤੋ ਇਸ ਕਰਕੇ ਐਸੇ ਲੋਕ ਜਿਹੜੇ ਹੈਗੇ ਆ ਪੁਰਾਣੇ ਆ, ਉਹਨਾਂ ਨੂੰ ਵੀ ਉੱਠਣ ਦੀ ਲੋੜ ਹੈ, ਗਾਈਡੈਂਸ ਦੇ ਦੇਣ।
ਜੀ।
ਉਹ ਜ਼ਰੂਰੀ ਨਹੀਂ ਹੈਗਾ ਕਿ ਇਲੈਕਸ਼ਨ ਲੜਨ ਦੀ ਸਮਰੱਥਾ ਜੇ ਨਹੀਂ ਹੈਗੀ, ਉਮਰ ਦਾ ਤਕਾਜ਼ਾ ਹੈ, ਪਰ ਗਿਆਨ ਨਾਲ ਤਾਂ ਸਿਰ ਭਰੇ ਹੋਏ ਆ ਨਾ ਤੋ ਸਾਰਾ ਬੁੱਧੀਜੀਵੀ ਵਰਗ ਵੀ ਹੈ ਜਿਹੜਾ ਅੱਜ ਫਿਰ ਇੰਡੀਆ ਗੱਠਜੋੜ ਦੇ ਨਾਲ ਖੜਾ ਹੋ ਗਿਆ।
ਜੀ।
ਮੈਨੂੰ ਬੜੀ ਦੁੱਖ ਹੈ ਇਸ ਚੀਜ਼ ਦਾ ਕਿ ਜਿਹੜਾ ਤੁਸੀਂ ਅੱਜ ਮੋਦੀ ਹਟਾਉਣਾ ਸਮੇਂ ਦੀ ਲੋੜ ਹੈ ਪਹਿਲਾਂ ਕਾਂਗਰਸ ਹਟਾਉਣਾ ਸਮੇਂ ਦੀ ਲੋੜ ਸੀ, ਫਿਰ ਤੁਸੀਂ ਕੀ ਕਰਦੇ ਹੋ 10 ਸਾਲਾਂ ਬਾਅਦ ਤੁਸੀਂ ਇਹਦੇ ਉਲਟ ਹੋ ਕੇ ਖੜ ਗਏ ਹੋ, ਠੀਕ ਹੈ।
ਜੀ ਜੀ, ਜੀ?
ਠੀਕ ਹੈ, ਮੋਦੀ ਨੇ ਵੀ ਤਾਂ ਕੋਈ ਕਸਰ ਨਹੀਂ ਛੱਡੀ, ਇਸ ਗੱਲ ਨੂੰ ਮੈਂ ਕਹਿੰਦਾ। ਪਰ ਰਾਹੁਲ ਲਿਆ ਕੇ ਕੀ ਕਰੋਗੇ? ਉਹੀ ਜਿਹੜਾ ਪਹਿਲਾਂ ਹਟਾ ਕੇ ਮੋਦੀ ਲਿਆਂਦਾ ਸੀ। ਤੁਸੀਂ ਨਵੀਂ ਚੀਜ਼ ਪੈਦਾ ਕਰੋ। ਤੁਸੀਂ ਸਮਰੱਥ ਹੋ, ਤੁਸੀਂ ਗਿਆਨਵਾਨ ਹੋ। ਤੇ ਜੇ ਛਾਲ ਮਾਰ ਕੇ ਮਗਰ ਹੀ ਖੜਨਾ ਜਾ ਕੇ ਲਟੇਰਿਆਂ ਦੇ, ਤੇ ਫਿਰ ਕੀ ਫਰਕ ਹੈ? ਮੈਨੂੰ ਗਾਂਧੀ ਦੀ ਸਭ ਤੋਂ ਵੱਧ ਤਕਲੀਫ ਹੈ, ਬੁੱਢੇ ਬਾਰੇ ਆ ਕੇ ਸਿਰ 'ਚ ਖੇਹ ਪਾਈ, ਗੰਦ ਖਾਧਾ। ਠੀਕ ਹੈ, ਉਹ ਕਾਂਗਰਸ ਦੇ, ਉਹੀ ਕਾਂਗਰਸ ਜਿਹਨੇ ਬਲੂ ਸਟਾਰ ਇੱਥੋਂ ਦਾ ਜਿਹੜਾ ਹੈਗਾ, ਇਹ ਕਿੰਨਾ ਉਹਦੇ ਖਿਲਾਫ ਬੋਲਦੇ ਰਹੇ ਆ, ਅੱਜ ਕਹਿੰਦੇ ਜੀ ਮੋਦੀ ਤੋਂ ਬਚਾਉਣਾ। ਤੇ ਇਹ ਬਹੁਤ ਭਲਾ ਕਰਦੇ ਰਹੇ। ਤੁਹਾਡੀ ਸਿੱਖੀ ਦਾ ਨੁਕਸਾਨ ਜਿੰਨਾ ਇਹਨਾਂ ਨੇ ਕੀਤਾ, ਜੇ ਗੱਲ ਉਵੇਂ ਹੀ ਕਰ ਲਈਏ ਤਾਂ ਕਾਂਗਰਸ ਨੂੰ ਮਾਫ ਕਰਨਾ ਬਣਦਾ ਕਿਤੇ? ਜੂਨ ਦੇ ਮਹੀਨੇ 'ਚ ਇਲੈਕਸ਼ਨ ਆ ਰਿਹਾ, ਜੂਨ ਦੇ ਮਹੀਨੇ ਦੇ ਵਿੱਚ ਹੀ ਜੋ ਘਾਣ ਹੋਏ ਆ, ਜੂਨ ਦੇ ਮਹੀਨੇ ਵਿੱਚ ਹੀ ਆ ਸੁਖਪਾਲ ਖਹਿਰਾ ਦੁਬਾਰਾ ਜੁਆਇਨ ਕੀਤਾ ਜਾ ਕੇ ਇਹਨੇ, 4 ਜੂਨ ਸੀ ਸ਼ਾਇਦ, ਤੇ ਉਧਰੋਂ 6 ਜੂਨ ਦੇ ਪੰਜਾਬ ਤਪ ਰਿਹਾ ਹੁੰਦਾ, ਤੁਹਾਨੂੰ ਪਤਾ। ਤੇ ਇਸ ਵਾਰ 1 ਜੂਨ ਦਾ ਇਲੈਕਸ਼ਨ ਜਿਹੜਾ ਹੈਗਾ, ਇਹ ਸੇਕ ਸਭ ਨੂੰ ਲੱਗਣਗੇ ਜਿਨ੍ਹਾਂ ਨੇ ਜਵਾਨੀ ਦੇ ਨਾਲ ਜਿਹੜਾ ਧੋਖੇ ਕਰਕੇ ਤੇ ਜਿਹੜਾ ਖੂਨ ਦੇ ਛੱਪੜ ਵਗੇ ਇਸ ਸਟੇਟ ਦੇ ਵਿੱਚ, ਉਹਨਾਂ ਦੇ ਜ਼ਿੰਮੇਵਾਰ ਲੋਕ ਜੂਨ ਦੇ ਇਲੈਕਸ਼ਨਾਂ ਦੇ ਵਿੱਚ ਨੇੜੇ ਆ ਕੇ ਹੋਰ ਵੀ ਚੰਗੇ ਤਰੀਕੇ ਨਾਲ ਯਾਦ ਕਰਾਵਾਂਗੇ ਲੋਕ ਜਿਹੜੇ ਆ ਵੋਟ ਕਿਉਂ ਪਾਉਣ ਤੇ ਕਿਹਨੂੰ ਪਾਉਣ ਤੇ ਕਿਹਨੂੰ ਨਾ ਪਾਉਣ। ਔਰ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਉਹ ਸਾਰੇ ਦਾ ਸਾਰਾ ਦੋਸ਼ੀ ਹੈ, ਇਹਨਾਂ ਨੂੰ ਨਕਾਰਨਾ ਅੱਜ ਸਮੇਂ ਦੀ ਲੋੜ ਹੈ।
ਹੁਣ ਤੱਕ ਦੀ ਜਿਹੜੀ ਤੁਹਾਡੀ ਇੱਥੇ ਸੰਗਰੂਰ ਦੇ ਵਿੱਚ ਕਾਰਜਕਾਰੀ ਰਹੀ ਆ, ਆਸਵੰਦ ਹੋ?
ਆਸ ਦੀ ਕੀ ਹੈਗੀ, ਆਪਾਂ ਕੰਮ ਕਰ ਰਹੇ ਹਾਂ। ਮੈਂ ਪਹਿਲਾਂ ਕਿਹਾ ਸੀ ਵੀ ਮੈਂ ਇਸੇ ਇਲੈਕਸ਼ਨ ਲੜਨ ਵਾਸਤੇ ਆਇਆ ਹੀ ਨਹੀਂ ਸੀਗਾ। ਹਾਲਾਤ ਅੱਜ ਬਣੇ, ਸਾਨੂੰ ਲੱਗਿਆ, ਸਾਡੀ ਟੀਮ ਨੇ ਕਿਹਾ ਵੀ ਆਪਾਂ ਨੂੰ ਇਹਦੇ ਵਿੱਚ ਆਪਣੀ ਜਿਹੜੀ ਹੈ ਇੰਟਰਫੇਅਰ ਕਰਕੇ ਕੁਛ ਨਾ ਕੁਛ ਆਪਣੀ ਐਗਜ਼ਿਸਟੈਂਸ ਨੂੰ ਦਿਖਾਉਣਾ ਚਾਹੀਦਾ। ਤਾਂ ਉਹ ਆਸਵੰਦ ਮੈਂ ਇਹ ਹੈ ਕਿ ਲੋਕ ਇਹਨਾਂ ਨੂੰ ਵੋਟ ਨਾ ਪਾਉਣ, ਲੋਕ ਨੋਟਾ ਨੂੰ ਵੋਟ ਪਵਾ ਲੈਣ। ਲੋਕ ਇੱਥੇ ਹੋਰ ਵੀ ਕੋਈ ਚੰਗੇ ਬੰਦੇ ਆਜ਼ਾਦ ਖੜੇ ਹੋ ਸਕਦੇ। ਜੇ ਬਲਵਿੰਦਰ ਸੇਖੋਂ ਕਿਸੇ ਨੂੰ ਨਹੀਂ ਠੀਕ ਲੱਗਦਾ ਹੋਊਗਾ, ਤੇ ਗੱਲ ਤਾਂ ਆਜ਼ਾਦਾਂ ਦੀ ਹੋ ਰਹੀ ਹੈ। ਮੈਂ ਆਪਣੇ ਪਿੱਛੇ ਨਹੀਂ ਕਿਹਾ ਬਲਵਿੰਦਰ ਸੇਖੋਂ ਨੂੰ ਵੋਟ ਪਾਓ। ਮੈਂ ਕਹਿੰਦਾ ਆਜ਼ਾਦ ਚੁਣ ਲਓ, ਹੋਰ ਕੋਈ ਚੁਣ ਲਓ ਕਿਸੇ ਨੂੰ। ਇਹਨਾਂ ਨੂੰ ਨਕਾਰੋ। ਇਹਨਾਂ ਨੂੰ ਨਕਾਰਨਾ ਅੱਜ ਸਮੇਂ ਦੀ ਲੋੜ ਹੈ। ਜਦੋਂ ਇਹਨਾਂ ਨੂੰ ਨਕਾਰਿਆ ਜਾਊਗਾ, ਉਦੋਂ ਫਿਰ ਆਪੇ ਨਾਮ ਆ ਜਾਣਗੇ ਸਾਡੇ ਵਰਗਿਆਂ ਦੇ, ਕੁਝ ਹੋਰ ਆ ਜਾਣਗੇ, ਘੱਟੋ ਘੱਟ ਨਵੇਂ ਤਾਂ ਹੋਣਗੇ। ਮੈਂ ਤਾਂ ਲੱਖੇ ਸਿਧਾਣੇ ਬਾਰੇ ਕਹਿ ਕੇ ਹਟਿਆ, ਅੰਮ੍ਰਿਤਪਾਲ ਬਾਰੇ ਕਹਿ ਕੇ ਹਟਿਆ, ਫਿਰ ਵੇਖ ਤਾਂ ਲਈਏ ਕੁਝ ਨਵਿਆਂ ਨੂੰ ਫਿਰ। ਇਹ ਤਾਂ ਵੇਖੇ ਹੋਏ ਹੈ। ਤੋ ਇਸ ਕਰਕੇ ਸਮਾਂ ਹੈਗਾ ਕਿ ਨਵੇਂ ਬੰਦੇ ਜਿਹੜੇ ਹੈਗੇ ਆ, ਆਜ਼ਾਦ ਲੋਕ ਆ, ਇਹਨਾਂ ਨੂੰ ਵਕਤ ਦੇਣਾ ਅੱਜ ਜਿਹੜਾ ਪੰਜਾਬ ਦੀ ਲੋੜ ਹੈ। ਇਸ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ ਹੈ।
ਸੇਖੋਂ ਸਾਹਿਬ, ਸਮਾਂ ਦਿੱਤਾ, ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ।
ਪੰਜਾਬ ਦੇ ਤਾਜ਼ੇ ਰਾਜਨੀਤਿਕ ਹਾਲਾਤਾਂ ਤੇ ਸੰਗਰੂਰ ਸੀਟ ਨੂੰ ਲੈ ਕੇ ਸਰਦਾਰ ਬਲਵਿੰਦਰ ਸਿੰਘ ਸੇਖੋਂ ਨਾਲ ਕੀਤੀ ਹੋਈ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।